ਲੁਧਿਆਣਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਸਕੂਲ ਬੱਸ ਤੇ ਬਰੀਜ਼ਾ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਬੱਸ ਦਾ ਜੋ ਅਗਲਾ ਹਿੱਸਾ ਸੀ ਉਹ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਗੱਡੀ ਜਿਹੜੀ ਆ ਉਹ ਪਲਟੀਆਂ ਖਾ ਕੇ ਡਿੱਗੀ ਹੋਈ ਹੈ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚ ਵੀ ਗਈ, ਪਰ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਿੰਨ ਲੋਕਾਂ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ। ਤਾਂ ਸਕੂਲ ਬੱਸ ਸੀ, ਪਰ ਗਨੀਮਤ ਸੀ ਕਿ ਇਸ ਬੱਸ ਦੇ ਵਿੱਚ ਕੋਈ ਵੀ ਬੱਚਾ ਸਵਾਰ ਨਹੀਂ ਸੀ। ਨਿੱਜੀ ਸਕੂਲ ਦੀ ਇਹ ਬੱਸ ਦੱਸੀ ਜਾ ਰਹੀ ਹੈ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਹਾਦਸੇ ਤੋਂ ਬਾਅਦ ਜੋ ਗੱਡੀ ਦਾ ਸ਼ੀਸ਼ਾ ਹੈ ਉਹ ਟੁੱਟਿਆ ਹੋਇਆ ਹੈ, ਬੱਸ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਵਿੱਚ ਇਸ ਸਵੇਰੇ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਤਿੰਨ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਲੁਧਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਤੇ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇੱਕ ਗੱਡੀ ਜਾ ਰਹੀ ਹੁੰਦੀ ਹੈ ਤੇ ਇਸੇ ਦਰਮਿਆਨ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ। ਡਿਵਾਈਡਰ ਟੱਪ ਕੇ ਇਹ ਗੱਡੀ ਪਹਿਲਾਂ ਬੱਸ ਦੇ ਨਾਲ ਟਕਰਾਉਂਦੀ ਹੈ, ਸਕਾਰਪੀਓ ਗੱਡੀ ਦੇ ਨਾਲ ਟਕਰਾਉਂਦੀ ਹੈ ਤੇ ਬਾਅਦ ਦੇ ਵਿੱਚ ਪਲਟੀਆਂ ਖਾ ਕੇ ਡਿੱਗ ਜਾਂਦੀ ਹੈ। ਇਸ ਹਾਦਸੇ ਦੀ ਇਹ CCTV ਤਸਵੀਰ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿੰਨਾ ਰੂਹ ਕੰਪਾਊ ਇਹ ਹਾਦਸਾ ਵਾਪਰਿਆ। ਪਰ ਗਨੀਮਤ ਰਹੀ ਕਿ ਇੰਨੇ ਵੱਡੇ ਹਾਦਸੇ ਦੇ ਵਿੱਚ ਵੀ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਦੋਂ ਪੁਲਿਸ ਨੂੰ ਇਸ ਘਟਨਾ ਦੀ, ਇਸ ਹਾਦਸੇ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਗਈਆਂ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਜੋ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਪਹੁੰਚਾ ਦਿੱਤਾ ਗਿਆ ਹੈ। ਪਰ ਪੂਰੀ ਤਰੀਕੇ ਦੇ ਨਾਲ ਇਹ ਹਾਦਸਾ ਜਦੋਂ ਵਾਪਰਦਾ ਹੈ ਤਾਂ ਲੋਕ ਵੀ ਘਬਰਾ ਜਾਂਦੇ ਨੇ। ਜੋ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਪਹਿਲਾਂ ਗੱਡੀ ਚੋਂ ਬਾਹਰ ਕੱਢਿਆ ਜਾਂਦਾ ਹੈ, ਜੋ ਬੱਸ ਦਾ ਡਰਾਈਵਰ ਹੁੰਦਾ ਹੈ ਉਸ ਨੂੰ ਵੀ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਲੁਧਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਨਿੱਜੀ ਸਕੂਲ ਦੀ ਇਹ ਬੱਸ ਸੀ ਜੋ ਸਵੇਰੇ ਸਵੇਰੇ ਹਾਦਸੇ ਦਾ ਸ਼ਿਕਾਰ ਹੋ ਗਈ, ਪਰ ਵੱਡਾ ਹਾਦਸਾ ਟਲ ਗਿਆ ਕਿਉਂਕਿ ਇਸ ਬੱਸ ਦੇ ਵਿੱਚ ਕੋਈ ਵੀ ਬੱਚਾ ਸਵਾਰ ਨਹੀਂ ਸੀ। ਤਾਂ ਚੰਡੀਗੜ੍ਹ ਰੋਡ ਤੇ ਇਹ ਹਾਦਸਾ ਵਾਪਰਿਆ, ਜਿੱਥੇ CCTV ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਡਿਵਾਈਡਰ ਟੱਪ ਕੇ ਇਹ ਗੱਡੀ ਬੱਸ ਦੇ ਨਾਲ ਟਕਰਾ ਜਾਂਦੀ ਹੈ। ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ, ਆਓ ਚਸ਼ਮਦੀਦਾਂ ਤੋਂ ਸੁਣਦੇ ਹਾਂ।
ਜਿਹੜੇ ਕਾਰ ਹੈ ਇੱਧਰੋਂ ਆ ਰਹੀ ਸੀ ਚੰਡੀਗੜ੍ਹ ਚੰਡੀਗੜ੍ਹ ਵੱਲੋਂ, ਬੱਸ ਜਾ ਰਹੀ ਸੀ ਇੱਧਰ ਨੂੰ ਚੰਡੀਗੜ੍ਹ ਰੋਡ ਵੱਲ ਨੂੰ, ਤੇ ਇੱਧਰ ਕ੍ਰੋਸ ਕਰਦੇ ਡਿਵਾਈਡਰ ਦੇ ਨਾਲ ਪਲਟੀ ਵੱਜ ਕੇ ਇੱਧਰ ਵੱਜੀ ਕਾਰ ਬੱਸ ਦੇ ਵਿੱਚ, ਬੱਸ ਦੇ ਵਿੱਚ ਵੱਜੀ ਤੇ ਜਿਹੜੀ ਇੱਕ ਕੁੜੀ ਆ ਉਹਦੀ ਵੀ ਲੱਤ ਫ੍ਰੈਕਚਰ ਹੋ ਗਈ ਆ, ਉਹਨੂੰ ਹਸਪੀਟਲ ਅਮਨਦੀਪ ਹਸਪੀਟਲ ਛੱਡਿਆ ਵਾ।
ਅੱਛਾ ਜੀ। ਠੀਕ ਹੈ। ਜੀ। ਜੀ। ਅੱਛਾ ਜੀ।
ਇੱਕ ਸਿਕਿਉਰਿਟੀ ਗਾਰਡ ਸੀ, ਉਹਦਾ ਵੀ ਚੂਲਾ ਟੁੱਟ ਗਿਆ, ਉਹ ਛੱਡਿਆ ਜੀ ਸਿਵਲ ਹਸਪੀਟਲ, ਮੈਂ ਹੀ ਛੱਡ ਕੇ ਆਇਆ ਉੱਥੇ।
ਠੀਕ ਹੈ ਜੀ। ਉਹ ਸਿਵਲ ਹਸਪੀਟਲ ਮੈਂ ਹੀ ਛੱਡ ਗਿਆ ਉਹਨਾਂ ਨੂੰ, ਤੇ ਜਿਹੜਾ ਕਾਰ ਦਾ ਮਾਲਕ ਆ, ਇਹਨਾਂ ਨੂੰ ਫੋਰਟਿਸ ਹਸਪੀਟਲ ਛੱਡਿਆ ਵਾ। ਤੇ ਕਾਰ ਵਾਲੇ ਨੇ ਟੱਕਰ ਮਾਰੀ ਆਟੋ ਵਾਲੇ ਨੂੰ।
ਜਿੱਦਾਂ ਹੀ ਸਾਨੂੰ ਫੋਨ ਆਇਆ ਸੀ, ਇੱਥੇ ਆਏ ਆ। ਗੱਡੀ 'ਚ ਕੈਮਰਾ ਫਰੰਟ ਵੀ ਲੱਗਿਆ ਹੋਇਆ, ਬੈਕ ਵੀ ਲੱਗਿਆ। ਫਰੰਟ ਕੈਮਰੇ ਦੀ ਰਿਕਾਰਡਿੰਗ ਹੁਣੇ ਨਿਕਲ ਆਊਗੀ। ਡੀਵੀਆਰ ਵਾਲ ਸੀ ਬੁਲਾ ਲਿਆ ਵਾ। ਲੇਡੀਜ਼ ਕਨੈਕਟਰ ਨਾਲ ਸੀ। ਗੱਡੀ ਦੇ ਫੁੱਲ ਡਾਕੂਮੈਂਟਸ ਨੇ, ਕੋਈ ਉਹ ਨਹੀਂ ਹੈਗਾ ਉਹਦੇ 'ਚ। ਤੇ ਬਾਕੀ ਇਹ ਹੈ ਕਿ ਲੱਤ, ਲੇਡੀਜ਼ ਕਨੈਕਟਰ ਦੀ ਲੱਤ ਟੁੱਟ ਗਈ ਹੈ, ਡਰਾਈਵਰ ਨੂੰ ਕੋਈ ਸੱਟ ਨਹੀਂ ਵੱਜੀ। ਤੇ ਕਾਰ ਵਾਲੇ ਨੇ ਇੱਥੇ ਵੱਜ ਕੇ ਆ, ਦੇਖੋ ਜੀ, ਇਹ ਖੜੀ ਟੁੱਟੀ ਹੈ, ਇੱਥੋਂ ਕਲਾਬਾਜੀ ਖਾ ਕੇ ਵਿੱਚ ਵੱਜੀ ਹੈ ਗੱਡੀ।
ਡਰਾਈਵਰ ਦੇ ਮਾੜੀ ਜਿਹੀ ਲੱਗੀ।
ਗੱਡੀ ਨੋਰਮਲ ਸਪੀਡ ਤੇ ਸੀ, ਸਭ ਕੁਝ CCTV ਕੈਮਰੇ 'ਚ ਆ ਗਿਆ ਵਾ।
ਸਾਰੇ ਇੱਕ ਜਿਹੜੀ ਕਾਰ ਸੀ, ਇਹ ਚੰਡੀਗੜ੍ਹ ਤੋਂ ਆ ਰਹੀ ਸੀ ਲੁਧਿਆਣੇ ਨੂੰ ਬੱਸ ਜੀ, ਤੇ ਇੱਧਰੋਂ ਬੱਸ ਆ ਰਹੀ ਸੀ, ਖਾਲੀ ਬੱਸ ਸੀ। ਕੋਈ ਬੱਸ ਚੋਟ, ਮਾੜੀ ਮੋਟੀ ਚੋਟ ਲੱਗੀ ਆ, ਫੋਰਟੀ ਹਸਪਤਾਲ ਭੇਜ ਦਿੱਤਾ ਗਿਆ ਸੀ।
ਅੱਛਾ, ਕਿੱਦਾਂ ਰੋਂਗ ਸਾਈਡ ਆ ਰਹੇ ਸੀ ਜਾਂ ਕਿਸ ਤਰ੍ਹਾਂ?
ਇਹ ਸਰ ਬੱਸ ਆਪਣੇ ਸਾਈਡ ਤੇ ਆ ਰਹੀ ਸੀ, ਜਿਹੜੀ ਅ, ਆ ਰਹੀ ਸੀ ਕਾਰ ਜੀ, ਇਹ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਆ ਰਹੀ ਸੀ ਸਰ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਸਕੂਲ ਬੱਸ ਵਿੱਚ ਬੱਚਾ ਤਾਂ ਨਹੀਂ ਸੀਗਾ ਜੀ ਕੋਈ?
ਕੋਈ ਬੱਚਾ ਨਹੀਂ ਸੀ ਸਰ, ਡਰਾਈਵਰ ਚਲਾ ਰਿਹਾ ਸੀ ਬੱਸ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੇ ਸੀ ਉਹਨਾਂ ਨੂੰ ਫੋਰਟੀ ਹਸਪਤਾਲ ਭੇਜ ਦਿੱਤਾ ਜੀ।